ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੋਹੜੀ ਦਾ ਤਿਉਹਾਰ 13 ਜਨਵਰੀ ਯਾਨੀ ਕਿ ਸ਼ਨੀਵਾਰ ਨੂੰ ਮਨਾਇਆ ਜਾ ਰਿਹਾ ਹੈ। ਉੱਥੇ ਲੋਹੜੀਆਂ ਨੂੰ ਸਰਦੀਆਂ ਦੇ ਜਾਣ ਅਤੇ ਬਸੰਤ ਰੁੱਤ ਦੇ ਆਉਣ ਦਾ ਸੰਕੇਤ ਮੰਨਿਆ ਜਾਂਦਾ ਹੈ ਤੇ ਪੰਜਾਬ ਭਰ ਦੇ ਵਿੱਚ ਲੋਹੜੀ ਦੇ ਤਿਉਹਾਰ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਚੰਡੀਗੜ੍ਹ ਦੇ ਵਿੱਚ ਵੀ ਲੋਹੜੀ ਦੇ ਤਿਉਹਾਰ ਦੀਆਂ ਰੌਣਕਾਂ ਲੱਗੀਆਂ ਨਜ਼ਰ ਆ ਰਹੀਆਂ ਨੇ ਤੇ ਚੰਡੀਗੜ੍ਹ ਤੋਂ ANB news ਦੇ ਪੱਤਰਕਾਰ ਅਮਿਤ ਸੇਠੀ ਦੀ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਪੰਜਾਬੀ ਜਿਹੜੇ ਨੇ ਜਿੱਥੇ ਮਰਜ਼ੀ ਰਹਿਣ, ਮਗਰ ਉਹਨਾਂ ਨੂੰ 13 ਜਨਵਰੀ ਦੀ ਅਕਸਰ ਜਿਹੜਾ ਹੈ ਉਹਨਾਂ ਨੂੰ ਦਿਨ ਜਿਹੜਾ ਹੈ ਯਾਦ ਰਹਿੰਦਾ ਹੈ, ਕਿਉਂਕਿ ਪੰਜਾਬੀਆਂ ਦਾ ਤਿਉਹਾਰ ਲੋਹੜੀ, ਇਸ ਦਿਨ ਜਿਹੜਾ ਹੈ ਭੈਣ ਭਰਾਵਾਂ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ। ਤੇ ਲੋਹੜੀ ਜਿਹੜਾ ਹੈ ਪੂਰੇ ਦੇਸ਼ ਭਰ ਦੇ ਵਿੱਚ ਤਾਂ ਵੈਸੇ ਇਹ ਤਿਉਹਾਰ ਮਨਾਇਆ ਜਾਂਦਾ, ਮਗਰ ਪੰਜਾਬੀਅਤ ਦਾ ਤੇ ਪੰਜਾਬੀਆਂ ਦਾ ਜਿਹੜਾ ਇਹ ਤਿਉਹਾਰ ਹੈ, ਲੋਕ ਅੱਜ ਦੇ ਦਿਨ ਜਿਹੜੇ ਨੇ ਗਾਣੇ ਗਾਉਂਦੇ ਨੇ, ਇਕੱਠੇ ਹੋ ਕੇ ਪਰਿਵਾਰ ਦੇ ਨਾਲ ਸ਼ਾਮ ਨੂੰ ਜਿਹੜਾ ਹੈ ਅਗਨੀ ਜਲਾਉਂਦੇ ਨੇ ਤੇ ਉਹਦੇ ਵਿੱਚ ਤਿਲ ਚੋਲੀ ਪਾਉਂਦੇ ਨੇ। ਇਸ ਸਮੇਂ ਅਸੀਂ ਚੰਡੀਗੜ੍ਹ ਸੈਕਟਰ 29 ਦੇ ਵਿੱਚ ਮੌਜੂਦ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਰਾਤ ਦੀ ਜਿਹੜੀ ਹੈ ਤਿਆਰੀ ਕਰ ਰਹੇ ਨੇ, ਮੂੰਗਫਲੀ ਗੱਚਕ ਜਿਹੜੀ ਹੈ ਉਹ ਪਰਚੇਜ਼ ਕਰ ਰਹੇ ਨੇ, ਖਰੀਦ ਰਹੇ ਨੇ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਲੈ ਕੇ ਆਉਂਦਾ ਹੈ। ਤੇ ਇਸ ਤਿਉਹਾਰ ਦੇ ਵਿੱਚ ਜਿਹੜਾ ਹੈ ਜੋ ਵੀ ਪਰਿਵਾਰ ਦੇ ਜਿਹੜੇ ਵੱਡੇ ਬਜ਼ੁਰਗ ਨੇ ਉਹਨਾਂ ਦਾ ਆਸ਼ੀਰਵਾਦ ਲਿੱਤਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਅਗਨੀ ਭੇਟ ਕੀਤੀ ਜਾਂਦੀ ਹੈ। ਉਹਦੇ ਵਿੱਚ ਤਿਲ ਚੋਲੀ ਪਾ ਕੇ ਜਿਹੜਾ ਹੈ ਮੂੰਗਫਲੀਆਂ ਪਾ ਕੇ, ਗੱਚਕਾਂ ਪਾ ਕੇ ਜਿਹੜਾ ਹੈ ਇਸ ਦਿਨ ਦਾ ਜਿਹੜਾ ਹੈ ਤਿਉਹਾਰ ਨੂੰ ਜਿਹੜਾ ਹੈ ਸੈਲੀਬ੍ਰੇਟ ਕੀਤਾ ਜਾਂਦਾ ਹੈ। ਪੂਰੇ ਦੇਸ਼ ਭਰ ਦੇ ਵਿੱਚ ਹਾਲਾਂਕਿ ਜਿੱਥੇ ਵੀ ਪੰਜਾਬੀ ਵੱਸਦੇ ਨੇ ਉੱਥੇ ਇਹ ਤਿਉਹਾਰ ਜਿਹੜਾ ਹੈ ਧੂਮਧਾਮ ਨਾਲ ਮਨਾਉਂਦਾ ਹੈ, ਮਗਰ ਹਰ ਵਰਗ ਦੇ ਲੋਕ ਜਿਹੜੇ ਨੇ ਖਾਸ ਕਰ ਜਿਹੜਾ ਇਹ ਲੋਹੜੀ ਦਾ ਤਿਉਹਾਰ ਹੈ ਕਾਫੀ ਧੂਮਧਾਮ ਦੇ ਵਿੱਚ ਜਿਹੜੇ ਹੈ ਮਨਾਉਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਹੜੀ ਦੇ ਤਿਉਹਾਰ ਦੀਆਂ ਜਿਹੜੀਆਂ ਨੇ ਲੋਕ ਤਿਆਰੀਆਂ ਕਰ ਰਹੇ ਨੇ, ਮੂੰਗਫਲੀਆਂ ਜਿਹੜੇ ਨੇ ਖਰੀਦੀ ਜਾ ਰਹੀਆਂ ਨੇ, ਗੱਚਕਾਂ ਖਰੀਦੀਆਂ ਜਾ ਰਹੀਆਂ ਨੇ। ਬਾਜ਼ਾਰਾਂ ਦੇ ਵਿੱਚ ਇਹੀ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਖੁਸ਼ੀਆਂ ਦਾ ਤਿਉਹਾਰ ਹੈ। ਕੁਝ ਲੋਕ ਵੀ ਇੱਥੇ ਹੈ, ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸਰ, ਕਿੱਥੋਂ ਆਏ ਹੋ?
ਸਰ, ਚੰਡੀਗੜ੍ਹ ਤੋਂ ਲੋਕਲ ਹੈ ਜੀ ਅਸੀਂ, 29।
ਸਰ, ਲੋਹੜੀ ਦਾ ਤਿਉਹਾਰ ਦਾ ਹਰ ਸਾਲ ਇੰਤਜ਼ਾਰ ਹੁੰਦਾ, ਖਾਸ ਕਰ ਪੰਜਾਬੀਆਂ ਨੂੰ, ਕਿਸ ਤਰ੍ਹਾਂ ਤੁਸੀਂ ਸੈਲੀਬ੍ਰੇਟ ਕਰਦੇ?
ਅਸੀਂ ਬਹੁਤ ਵਧੀਆ ਜੀ ਧੂਮਧਾਮ ਨਾਲ ਮਨਾਉਂਦੇ ਜੀ, ਲੋਕਾਂ ਨੂੰ ਇੰਜੋਏ ਕਰਾਉਂਦੇ, ਆਪ ਵੀ ਕਰਦੇ ਜੀ, ਲੋਕਾਂ ਦਾ ਇੰਜੋਏ ਕਰਦੇ ਔਰ ਹਾਸੀ ਮਜ਼ਾਕ ਦੇ ਨਾਲ ਲੋਕਾਂ ਨਾਲ ਇੰਜੋਏ ਕਰਾਉਂਦੇ ਆ ਜੀ।
ਇੱਕ ਨਾ ਲੋਹੜੀ ਤੇ ਜਿਹੜਾ ਹੈ ਉਹ ਇੱਕ ਗੀਤ ਵੀ ਅਕਸਰ ਗਾਇਆ ਜਾਂਦਾ, ਸੁੰਦਰ ਮੁੰਦਰੀਏ।
ਸੁੰਦਰ ਮੁੰਦਰੀ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਛੇ ਸ਼ੱਕਰ ਪਾਈ ਹੋ, ਮੁੰਡੇ ਦਾ ਲਾਲ ਪਟਾਕਾ ਹੋ। ਇਹ ਬਹੁਤ ਪੁਰਾਣਾ ਜੀ, ਇਹ ਤਾਂ ਇਸ ਤੋਂ ਬਿਨਾਂ ਤਾਂ ਲੋਹੜੀ ਅਸੰਭਵ ਹੈ ਜੀ।
ਅੱਛਾ, ਅਗਰ ਗੱਲ ਕੀਤੀ ਜਾਵੇ, ਤੁਸੀਂ ਵੀ ਬਚਪਨ ਦੇ ਵਿੱਚ ਅਕਸਰ ਆਪਣੇ ਬਜ਼ੁਰਗਾਂ ਤੋਂ, ਰਿਸ਼ਤੇਦਾਰਾਂ ਤੋਂ, ਆਸ ਪੜੋਸ ਦੇ ਵਿੱਚ ਜਿਹੜੀ ਹੈ ਲੋਹੜੀ ਮੰਗੀ ਹੋਣੀ ਇਹੀ ਗਾਣੇ ਗਾ ਕੇ, ਕੋਈ ਕੋਈ ਆਪਣੀ ਯਾਦ ਤੁਸੀਂ ਤਾਜ਼ਾ ਕਰਨਾ?
ਅਸੀਂ ਅੱਜ ਉਹੀ ਗੱਲ ਕਰ ਰਹੇ ਸੀ, ਅਸੀਂ ਆਪਣੇ ਬੱਚਿਆਂ ਨੂੰ ਕਹਿ ਰਹੇ ਸੀ ਵੀ ਅਸੀਂ ਤੁਹਾਨੂੰ ਸਾਰੇ ਮਹੱਲੇ 'ਚ ਅਸੀਂ ਲੋਹੜੀ ਮੰਗਣ ਵਾਸਤੇ ਭੇਜਣਾ ਘਰ ਘਰ, ਵੀ ਅਸੀਂ ਪਹਿਲਾਂ ਮੰਗਣ ਜਾਂਦੇ ਹੁੰਦੇ ਸੀ। ਹੁਣ ਤਾਂ ਵੈਸੇ ਅੱਜ ਕੱਲ੍ਹ ਉਹ ਰੀਤ ਰਿਵਾਜ ਰਹੇ ਨਹੀਂ, ਬਹੁਤ ਘੱਟ ਗਏ, ਉਹ ਪਿੰਡਾਂ ਵਿੱਚ ਹੈਗੇ ਆ ਜੀ, ਉਰੇ ਬਹੁਤ ਘੱਟ ਹੈ।
ਸ਼ਹਿਰਾਂ 'ਚ ਬਹੁਤ ਘੱਟ ਮਿਲਣ ਨੂੰ, ਦੇਖਣ ਨੂੰ ਮਿਲਦੀਆਂ ਚੀਜ਼ਾਂ, ਉਰੇ ਤਾਂ ਬਹੁਤ ਘੱਟ ਆ। ਪਿੰਡਾਂ ਦੇ ਵਿੱਚ ਅੱਜ ਦੀ ਰੇਟ 'ਚ ਬਹੁਤ ਹੈ ਜੀ ਇਹ ਚੀਜ਼ਾਂ, ਪਰ ਇੱਥੇ ਫਿਰ ਵੀ ਅਸੀਂ ਪੰਜਾਬੀ ਹੈ ਜੀ, ਪੇਂਡੂ ਹੈ ਅਸੀਂ, ਸਾਨੂੰ ਸਾਰਾ ਪਤਾ ਇਸ ਚੀਜ਼ਾਂ ਬਾਰੇ, ਰੀਤੀ ਰਿਵਾਜ਼ਾਂ ਬਾਰੇ। ਇਹ ਚੀਜ਼ਾਂ ਜ਼ਰੂਰੀ ਹੈ ਜੀ। ਵੈਸੇ ਬੱਚਿਆਂ ਨੂੰ ਨੌਲੇਜ ਮਿਲਦੀ ਹੈ ਇਸ ਚੀਜ਼ ਨਾਲ ਵੀ ਆਪਾਂ ਇਹ ਕਿਸ ਵਾਸਤੇ ਮਨਾਈ ਜਾਂਦੀ ਹੈ ਨਾ, ਇਹ ਕਿਸ ਚੀਜ਼ ਤੇ ਮਨਾਈ ਜਾਂਦੀ ਹੈ।
ਤੇ ਬਿਲਕੁਲ ਜਿਹੜਾ ਇਹ ਤਿਉਹਾਰ ਹੈ ਅਕਸਰ ਦੇਖਣ ਨੂੰ ਮਿਲਦਾ ਸੀਗਾ। ਪਹਿਲਾਂ ਬੱਚੇ ਜਿਹੜੇ ਨੇ ਆਪਣੇ ਮਾਪੇ ਤੋਂ, ਜਿਹੜੇ ਰਿਸ਼ਤੇਦਾਰ ਸੀਗੇ ਉਹਨਾਂ ਤੋਂ ਗਾਣੇ ਗਾ ਕੇ ਜਿਹੜੇ ਨੇ ਲੋਹੜੀ ਵੀ ਅਕਸਰ ਮੰਗਦੇ ਸੀਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਹੁੰਗਾਰਾ ਜਿਹੜਾ ਹੈ ਕਹਿ ਸਕਦੇ ਹਾਂ ਕਿ ਲੋਹੜੀ ਦੇ ਤਿਉਹਾਰ ਨੂੰ ਮਿਲ ਰਿਹਾ ਹੈ ਤੇ ਲੋਕ ਜਿਹੜੇ ਨੇ ਆਪਣੀ ਲੋਹੜੀ ਦੀ ਖਰੀਦਦਾਰੀ ਜਿਹੜੀ ਹੈ ਕਰਨ ਵਾਸਤੇ ਆਏ ਨੇ। ਰੇਵੜੀਆਂ ਜਿਹੜੀਆਂ ਨੇ ਉਹ ਖਰੀਦਦੇ ਨੇ, ਗੱਚਕ ਜਿਹੜੀ ਖਰੀਦਦੇ ਨੇ ਤੇ ਇਸ ਦਿਨ ਦੇ ਵਿੱਚ ਜਿਹੜਾ ਹੈ ਕਾਫੀ ਜਿਹੜਾ ਲੋਕ ਜਿਹੜਾ ਮੂੰਗਫਲੀ ਖਰੀਦਦੇ ਨੇ ਤੇ ਕਾਫੀ ਖੁਸ਼ੀਆਂ ਵਾਲਾ ਤਿਉਹਾਰ ਹੈ ਤੇ ਇੱਕ ਪਰਿਵਾਰ ਦੇ ਨਾਲ ਮਿਲਕਰ ਜਿਹੜੇ ਨੇ ਲੋਕ ਖੁਸ਼ੀਆਂ ਮਨਾਉਂਦੇ ਨੇ। ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਚੰਡੀਗੜ੍ਹ ਸੈਕਟਰ 29 ਤੋਂ ਦਿਖਾ ਰਹੇ ਨੇ ਕਿ ਇਹੀ ਨਜ਼ਾਰਾ ਜਿਹੜਾ ਹੈ ਹਰ ਸੈਕਟਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਅਗਰ ਗੱਲ ਕੀਤੀ ਜਾਵੇ ਕਿ ਪੰਜਾਬੀ ਜਿਹੜੇ ਨੇ ਹਰ ਜਗ੍ਹਾ ਤੁਹਾਨੂੰ ਮਿਲਣਗੇ ਤੇ ਜਿਹੜੇ ਕਿ ਪੰਜਾਬੀ ਜਿਹੜਾ ਹੈ ਪੰਜਾਬੀਅਤ ਦਾ ਤਿਉਹਾਰ ਹੈ, ਖਾਸ ਕਰ ਪੰਜਾਬੀ ਜਿਹੜੇ ਹੈ ਅਕਸਰ ਪੰਜਾਬੀ ਭਾਈਚਾਰਾ ਜਿਹੜਾ ਹੈ ਅੱਜ ਦਾ ਦਿਨ ਦਾ ਜਿਹੜਾ ਹੈ ਇੰਤਜ਼ਾਰ ਕਰਦਾ ਹੈ, ਕਿਉਂਕਿ ਜਨਵਰੀ ਦੇ ਮਹੀਨੇ ਦੇ ਵਿੱਚ ਜਦੋਂ 13 ਤਰੀਕ ਆਉਂਦੀ ਹੈ ਤੇ ਹਰ ਇਨਸਾਨ ਨੂੰ ਜਿਹੜਾ ਹੈ ਇੰਤਜ਼ਾਰ ਹੁੰਦਾ ਹੈ ਕਿ ਅੱਜ ਅਸੀਂ ਲੋਹੜੀ ਮਨਾਉਣੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB news ਲਈ।